ਅਮਰੀਕਾ ਦੀ ਸਮਾਜ ਸੇਵੀ ਸੰਸਥਾ ਯੂਨਾਇਟਡ ਸਿੱਖ ਮਿਸ਼ਨ ਦੇ ਬਾਨੀ ਸਰਬਜੀਤ ਸਿੰਘ ਮਾਨ ਯੂਐਸਏ, ਚੇਅਰਮੈਨ ਰਸਪਾਲ ਸਿੰਘ ਢੀਂਡਸਾ ਤੇ ਸਮੂਹ ਮਾਨ ਪਰਿਵਾਰ ਦੇ ਸਹਿਯੋਗ ਨਾਲ ਕਿਰਪਾਲ ਸਿੰਘ ਬਬਲੂ ਅਤੇ ਨਿਸ਼ਾਨ ਸਿੰਘ ਦੀ ਅਗਵਾਈ ਹੇਠ ਪਿੰਡ ਸ਼ਿਕਾਰ ਮਾਛੀਆ ਵਿਖੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਮਨਮੋਹਨ ਸਿੰਘ ਭਨੋਟ ਪੁਰੀਸਾ ਅੱਖਾਂ ਹਸਪਤਾਲ ਦੇ ਮਾਹਰ ਡਾਕਟਰਾਂ ਵੱਲੋਂ ਕੈਂਪ ਵਿੱਚ ਆਏ ਹੋਏ ਅੱਖਾਂ ਦੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ। ਇਸ ਮੌਕੇ ਗੱਲਬਾਤ ਦੌਰਾਨ ਪਿੰਡ ਸ਼ਿਕਾਰ ਮਾਛੀਆਂ ਦੇ ਸਾਬਕਾ ਸਰਪੰਚ ਬਰਜਿੰਦਰ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਦੇ ਐਨਆਰਆਈ ਪਰਿਵਾਰ ਸਰਬਜੀਤ ਸਿੰਘ ਮਾਨ, ਰਜਵੰਤ ਸਿੰਘ ਮਾਨ ਦੇ ਪਰਿਵਾਰ ਵੱਲੋਂ ਆਪਣੇ ਪਿਤਾ ਪੁਰਖੀ ਯਾਦਾਂ ਨੂੰ ਤਾਜ਼ਾ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੌਰਾਨ ਇਲਾਕੇ ਭਰ ਤੋਂ ਆਏ ਹੋਏ ਮਰੀਜ਼ਾਂ ਨੇ ਆਪਣੀਆਂ ਅੱਖਾਂ ਦਾ ਫ੍ਰੀ ਚੈੱਕਅਪ ਕਰਾਇਆ ਤੇ ਮਰੀਜ਼ਾਂ ਨੂੰ ਫ੍ਰੀ ਐਨਕਾਂ, ਦਵਾਈ ਦਾਰੂ, ਲੈਂਜ ਅਤੇ ਹੋਰ ਆਪਰੇਸ਼ਨ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਜਿੱਥੇ ਮਾਨ ਪਰਿਵਾਰ ਵੱਲੋਂ ਹਰ ਸਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ ਤੇ ਉੱਥੇ ਹੀ ਕਈ ਖੇਡ ਮੇਲਿਆਂ ਵਿੱਚ ਵੀ ਸਮੇਂ-ਸਮੇਂ ਦੌਰਾਨ ਆਪਣਾ ਸਹਿਯੋਗ ਦਿੰਦੇ ਰਹਿੰਦੇ ਹਨ। ਪਿੰਡ ਵਾਸੀਆਂ ਵੱਲੋਂ ਮਾਨ ਪਰਿਵਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ ਗਈ। Bureau report, all Punjab news.
ਅੱਜ ਸਾਡੇ ਨਗਰ ਵਿੱਚ ਯੂਨਾਇਟਡ ਸਿੱਖ ਮਿਸ਼ਨ ਯੂਐਸਏ ਦੇ ਸਹਿਯੋਗ ਨਾਲ ਸਾਡੇ ਪਿੰਡ ਦੇ ਐਨਆਰਆਈ ਪਰਿਵਾਰ ਸਰਦਾਰ ਸਰਬਜੀਤ ਸਿੰਘ ਜੀ ਮਾਨ, ਜੋ ਕਿ ਸਾਡੇ ਪਿੰਡ ਦੇ ਇੱਕ ਬਹੁਤ ਹੀ ਲੈਂਡਲਾਰਡ ਪਰਿਵਾਰ ਸੀ, ਉਹਨਾਂ ਦੇ ਪਿਤਾ ਜੀ ਸਰਦਾਰ ਗੁਰਬਖਸ਼ ਸਿੰਘ, ਜੋ ਕਿ ਬਹੁਤ ਹੀ ਸਾਡੇ ਸਭ ਤੋਂ ਵੱਡੇ ਪਰਿਵਾਰ ਸੀ, ਉਹਨਾਂ ਦੇ ਬੇਟੇ ਸਰਦਾਰ ਸਰਬਜੀਤ ਸਿੰਘ ਅਤੇ ਦੂਸਰੇ ਬੇਟੇ ਸਰਦਾਰ ਰਜਵੰਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਆਪਣੇ ਪਿਤਾ ਸਰਦਾਰ ਗੁਰਬਖਸ਼ ਸਿੰਘ ਤੇ ਹੋਰ ਆਪਣੇ ਪਿਤਾ ਪੁਰਖੀ ਯਾਦਾਂ ਨੂੰ ਤਾਜ਼ਾ ਕਰਨ ਲਈ ਹਰ ਸਾਲ ਇੱਥੇ ਅੱਖਾਂ ਦਾ ਕੈਂਪ ਲਗਵਾਇਆ ਜਾਂਦਾ ਹੈ। ਉਸ ਦੇ ਸੰਬੰਧ ਵਿੱਚ ਅੱਜ 29/11 ਨੂੰ ਇੱਥੇ ਦੁਬਾਰਾ ਸ਼ਿਕਾਰ ਵਿੱਚ ਅੱਖਾਂ ਦਾ ਕੈਂਪ ਲਗਾਇਆ ਹੈ, ਜਿਸ ਵਿੱਚ ਸਾਡੇ ਨਗਰ ਦੇ ਤੇ ਇਲਾਕੇ ਦੇ ਬਹੁਤ ਸਾਰੇ ਲੋਕਾਂ ਨੇ, ਮਰੀਜ਼ਾਂ ਨੇ ਆਪਣੇ ਅੱਖਾਂ ਦੇ ਨਜ਼ਰਾਂ ਚੈੱਕ ਕਰਵਾਈਆਂ ਹਨ। ਉਸ ਵਿੱਚ ਹਰ ਇੱਕ ਚੀਜ਼, ਜਿਸ ਵਿੱਚ ਅੱਖਾਂ ਦੀ ਚੈਕਿੰਗ, ਉਹਨਾਂ ਦੇ ਦਵਾ ਦਾਰੂ, ਆਪਰੇਸ਼ਨ, ਸਭ ਕੁਝ ਫ੍ਰੀ ਹੈ।
ਇਸ ਵਿੱਚ ਅੰਮ੍ਰਿਤਸਰ ਤੋਂ ਡਾਕਟਰਾਂ ਦੀ ਟੀਮ ਨੇ ਆਣ ਕੇ ਸਾਰਾ ਚੈੱਕ ਕੀਤਾ ਅਤੇ ਇਸ ਸੰਬੰਧ ਵਿੱਚ 1/4, 1/12 ਨੂੰ ਅੰਮ੍ਰਿਤਸਰ ਵਿਖੇ ਜਿੰਨਾ ਵੀ ਲੋੜਵੰਦਾਂ ਦੇ ਮਰੀਜ਼ਾਂ ਦੇ ਆਪਰੇਸ਼ਨ ਹੋਣਗੇ, ਉੱਥੇ ਹਸਪੀਟਲ ਵਿੱਚ ਕੀਤੇ ਜਾਣਗੇ। ਇਸ ਮਾਨ ਪਰਿਵਾਰ ਨੇ ਸਾਡੇ ਪਿੰਡ ਵਿੱਚ ਖੇਡ ਮੇਲੇ ਵੀ ਕਰਵਾਏ ਹਨ ਔਰ ਜਿਸ ਵੀ ਕਿਸੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਰਥਿਕ ਮਦਦ ਦੀ ਕਿਸੇ ਕਿਸਮ ਦੀ ਵੀ ਲੋੜ ਹੁੰਦੀ ਹੈ, ਉਸ ਸੰਬੰਧ ਵਿੱਚ ਉਹ ਆਰਥਿਕ ਮਦਦ ਵੀ ਕਰਦੇ ਹਨ ਗਰੀਬਾਂ ਦੀ ਜਾਂ ਕਿਸੇ ਵੀ ਕਿਸਮ ਦੀ। ਅਸੀਂ ਸਾਰਾ ਨਗਰ ਉਸ ਪਰਿਵਾਰ ਦੀ ਬਹੁਤ ਹੀ ਸ਼ਲਾਘਾ ਕਰਦੇ ਹਨ ਕਿ ਇੰਨਾ ਚਿਰ ਇਸ ਪਿੰਡ ਤੋਂ ਜਾਣ ਤੋਂ ਬਾਅਦ ਵੀ ਆਪਣੇ ਇਸ ਨਗਰ ਨੂੰ ਬਹੁਤ ਪਿਆਰ ਕਰਦੇ ਹਨ। ਅਸੀਂ ਇਸ ਸੰਬੰਧ ਵਿੱਚ ਆਪਣੇ ਨਿੱਕੇ ਵੀਰ ਕਿਰਪਾਲ ਸਿੰਘ ਬਬਲੂ ਅਤੇ ਨਿਸ਼ਾਨ ਸਿੰਘ, ਜਿਨ੍ਹਾਂ ਨੂੰ ਬਹੁਤ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਹੀ ਉਹਨਾਂ ਦਾ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਰਾ ਇਹ ਉਪਰਾਲਾ ਕਰਕੇ ਇਹ ਕੈਂਪ ਲਵਾਇਆ, ਸਾਰੀ ਇਹਦੀ ਕਾਰਵਾਈ ਚਲਾਈ ਆ। ਨਾਲ ਹੀ ਅਸੀਂ ਆਪਣੇ ਡਾਕਟਰ ਸਾਹਿਬਾਨ ਦਾ, ਉਹਨਾਂ ਦੇ ਸਟਾਫ ਦਾ ਤੇ ਸਰਦਾਰ ਜਿਹੜੇ ਉੱਥੋਂ ਟੀਮ ਆਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਦੁਬਾਰਾ ਆਪਣੇ ਮਾਨ ਪਰਿਵਾਰ ਲਈ ਪ੍ਰਮਾਤਮਾ ਪਾਸ ਅਰਦਾਸ ਕਰਦੇ ਆ ਕਿ ਇਸ ਮਾਨ ਪਰਿਵਾਰ ਦੀ ਇਦਾਂ ਹੀ ਚੜ੍ਹਦੀ ਕਲਾ ਰਹੇ, ਤਾਂ ਕਿ ਉਹ ਇਸ ਤਰ੍ਹਾਂ ਹੀ ਆਪਣੇ ਨਗਰ ਦੀ ਤੇ ਆਪਣੇ ਪਿਤਾ ਪੁਰਖੀ ਨੂੰ ਉਹਨਾਂ ਨੂੰ ਯਾਦ ਕਰਦੇ ਰਹਿਣ ਤੇ ਆਪਣੇ ਨਗਰ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਮਰੀਕਾ ਦੀ ਸਮਾਜ ਸੇਵੀ ਸੰਸਥਾ ਯੂਨਾਇਟਡ ਸਿੱਖ ਮਿਸ਼ਨ ਅਤੇ ਸਰਦਾਰ ਸਰਬਜੀਤ ਸਿੰਘ ਮਾਨ ਯੂਐਸਏ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ ਪਿੰਡ ਸ਼ਿਕਾਰ ਮਾਛੀਆਂ ਦੇ ਵਿੱਚ। ਇਸ ਕੈਂਪ ਦੇ ਵਿੱਚ ਡਾਕਟਰ ਮਨਮੋਹਨ ਭਨੋਟ ਜੀ ਪ੍ਰੀਸ਼ਾ ਆਈ ਹਸਪੀਟਲ ਵਾਲੇ ਅੱਖਾਂ ਦਾ ਚੈੱਕਅਪ ਕਰ ਰਹੇ ਆ ਔਰ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ, ਮੁਫਤ ਨਜ਼ਰ ਦੀ ਐਨਕ ਦਿੱਤੀ ਜਾ ਰਹੀ ਆ ਔਰ ਜਿਨ੍ਹਾਂ ਦੇ ਚਿੱਟੇ ਮੋਤੀਏ ਦੀ ਪ੍ਰੋਬਲਮ ਆ, ਉਹਨਾਂ ਦੇ ਜਿਹੜੇ ਲੈਂਜ਼ ਆ ਫ੍ਰੀ ਪਾਏ ਜਾਣਗੇ। ਸੋ ਮਰੀਜ਼ਾਂ ਨੂੰ ਇੱਥੋਂ ਲੈ ਕੇ ਹਸਪਤਾਲ ਅੰਮ੍ਰਿਤਸਰ ਲੈ ਕੇ ਜਾਣ ਦੀ ਜਿਹੜੀ ਸੇਵਾ ਮੁਫਤ ਕੀਤੀ ਗਈ ਆ। ਹਰ ਇੱਕ ਸੇਵਾ ਇੱਥੇ ਜਿਹੜੀ ਹੈਗੀ ਆ, ਉਹ ਮਾਨ ਸਾਹਿਬ ਹੋਣਾਂ ਨੇ ਉਹਦੀਆਂ ਸੇਵਾਵਾਂ ਫ੍ਰੀ ਕੀਤੀਆਂ ਹੋਈਆਂ ਔਰ ਵੱਧ ਤੋਂ ਵੱਧ ਜਿਹੜੇ ਲੋਕ ਇਹਦਾ ਫਾਇਦਾ ਲੈ ਰਹੇ ਆ। ਔਰ ਅਸੀਂ ਬਾਕੀ ਵੀ ਜਿਹੜੇ ਮੇਰੇ ਐਨਆਰਆਈ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਪਿੰਡਾਂ ਦੇ ਵਿੱਚ ਆਪਾਂ ਜਿਹੜਾ ਇਹ ਮੈਡੀਕਲ ਦੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਲੋਕਾਂ ਦੀ ਹੋ ਸਕਦੀ ਆ, ਆਪਾਂ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਡਾਕਟਰ ਸਾਹਿਬ, ਸਭ ਕੁਝ ਫ੍ਰੀ ਦਿੱਤਾ ਜਾ ਰਿਹਾ ਜੀ ਉਹਨਾਂ ਨੂੰ?
ਹਾਂਜੀ, ਬਿਲਕੁਲ, ਇਹਦੇ ਵਿੱਚ ਦਵਾਈ ਆ ਉਹ ਬਿਲਕੁਲ ਫ੍ਰੀ ਆ, ਕੋਈ ਚੈੱਕਅਪ ਫੀਸ ਨਹੀਂ ਗੀ ਕੋਈ ਵੀ। ਐਨਕਾਂ ਦੀ ਮਸ਼ੀਨ ਨਾਲ ਚੈੱਕ ਕਰਕੇ ਜਿਹੜਾ ਵੀ ਨੰਬਰ ਲੋੜ ਆ, ਆਪਾਂ ਉਹ ਦੇ ਰਹੇ ਆ ਉਹਨਾਂ ਨੂੰ। ਔਰ ਜਿਨ੍ਹਾਂ ਦੇ ਅੱਖ ਦੇ ਵਿੱਚ ਮੋਤੀਆ ਕਿਸੇ ਦੇ ਉਤਰਿਆ ਹੋਇਆ ਆ ਜਾਂ ਅੱਖ ਵਿੱਚ ਜਾਲਾ ਆਇਆ ਹੋਇਆ ਆ, ਅੱਖ ਦਾ ਮਾਸ ਵਧਿਆ ਹੋਇਆ ਆ, ਉਹ ਸਾਰਾ ਇਲਾਜ ਆਪਾਂ ਫ੍ਰੀ ਕਰ ਰਹੇ ਹਾਂ।